ਕੋਟਕਪੂਰਾ ਸ਼ਹਿਰ ਦੇ ਆਨੰਦ ਨਗਰ ਦੇ ਵਿੱਚ ਸਥਿਤ ਦਸ਼ਮੇਸ਼ ਗਲੋਬਲ ਸਕੂਲ ਨੂੰ ਜਾਂਦੀ ਸੜਕ ਦੀ ਪਿਛਲੇ ਕਈ ਸਾਲਾਂ ਤੋਂ ਬਹੁਤ ਹੀ ਮਾੜੀ ਹਾਲਤ ਹੈ, ਜਿਸ ਕਾਰਨ ਸਕੂਲੀ ਵੈਨਾਂ ਆਉਣ ਜਾਣ ਵਾਲੇ ਵਾਹਨਾਂ ਦੇ ਕਾਰਨ ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੀਆਂ ਨੇ। ਸੋ ਸੜਕ ਜਿਸ ਕਾਰਨ ਬੱਚੇ ਸਵੇਰੇ ਸਕੂਲ ਜਾਂਦੇ ਹਨ ਅਤੇ ਦੁਪਹਿਰ ਬਾਅਦ ਘਰ ਪਹੁੰਚਦੇ ਹਨ। ਬੀਤੇ ਕੱਲ ਬੱਚਿਆਂ ਨੂੰ ਸਕੂਲ ਤੋਂ 15 ਮਿੰਟ ਲੇਟ ਜਾਣ ਕਾਰਨ ਇੱਕ ਮਾਤਾ-ਪਿਤਾ ਨੇ ਵੈਨ ਚਾਲਕ ਨੂੰ ਤੇਜ਼ ਹਥਿਆਰ ਨਾਲ ਧਮਕਾਇਆ ਅਤੇ ਗਾਲੀ ਗਲੋਚ ਵੀ ਕੀਤਾ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਗੁੱਸੇ ਦੇ ਵਿੱਚ ਆਏ ਵੈਨ ਚਾਲਕਾਂ ਨੇ ਸਕੂਲ ਦੇ ਵਿੱਚ ਜਾਮ ਲਗਾ ਦਿੱਤਾ। ਰੋਡ ਤੇ ਜਾਮ ਲਗਾ ਕੇ ਇਸ ਸੜਕ ਦੀ ਮੁਰੰਮਤ ਦੀ ਮੰਗ ਕੀਤੀ ਗਈ। ਤਾਂ ਉਕਤ ਸਕੂਲ ਜਾਣ ਵਾਲੇ ਛੋਟੇ ਬੱਚੇ ਸੜਕ ਤੇ ਵਾਹਨਾਂ ਦੇ ਵਿੱਚ ਗਰਮੀ ਤੋਂ ਦੁਖੀ ਨਜ਼ਰ ਆਏ।
ਅੱਧਾ ਘੰਟਾ ਲੇਟ ਆਏ ਸੀਗੇ। ਅਸੀਂ ਕਲਾਸ ਟੀਚਰ ਨੂੰ ਕਾਲ ਕੀਤਾ, ਕਲਾਸ ਟੀਚਰ ਫੋਨ ਨਹੀਂ ਕਿਸੇ ਨੇ ਚੱਕਿਆ ਜੀ। ਵੈਨ ਵਾਲਿਆਂ ਤੋਂ ਪਤਾ ਲੱਗਿਆ ਵੀ ਰੋਡ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈਗੀ ਹੈ, ਤਾਂ ਕਰਕੇ ਬੱਚੇ ਲੇਟ ਹੈ। ਬਟ ਪੈਨਿਕ ਸੀਗਾ ਥੋੜਾ ਜਿਹਾ, ਉਦੋਂ ਤੱਕ ਸੋਲਵ ਹੋ ਗਿਆ, ਹਾਫ ਐਨ ਆਵਰ the panic ਸੀਗਾ ਜੀ। ਹੁਣ ਅੱਜ ਸਵੇਰ ਸਟ੍ਰਾਈਕ ਸੀਗੀ ਵੈਨ ਦੀ, ਅਸੀਂ ਛੱਡਣ ਆਏ ਹਾਂ, ਕਾਰ ਨਾਲ ਨਹੀਂ ਆਏ, ਐਕਟਿਵਾ ਲੈ ਕੇ ਆਏ ਹਾਂ। ਐਕਟਿਵਾ ਵੀ ਚੱਲਣੀ ਮੁਸ਼ਕਿਲ ਹੈ ਜੀ। ਕੋਆਰਡੀਨੇਟਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਫੋਨ ਨਹੀਂ ਕੋਈ ਉਠਾ ਰਿਹਾ, ਪ੍ਰਿੰਸੀਪਲ ਸਰ ਫੋਨ ਨਹੀਂ ਉਠਾ ਰਹੇ ਹੈਗੇ ਆ। ਆਹ ਸਾਰਾ ਰਸਤਾ ਪੌਣੇ ਘੰਟੇ ਤੋਂ ਜਾਮ ਹੋਇਆ ਪਿਆ ਹੈਗਾ ਤੇ ਕੋਈ ਸੁਣਵਾਈ ਨਹੀਂ ਹੈ। ਇਹਦਾ ਕੁਝ ਹੱਲ ਕੀਤਾ ਜਾਵੇ।
ਸਟ੍ਰਾਈਕ ਦਾ ਸਭ ਤੋਂ ਵੱਡਾ ਰੀਜਨ ਵੀਰ ਜੀ ਇਹ ਆ ਕਿ ਕੱਲ ਸਕੂਲ 'ਚ 35 ਮਿੰਟ ਛੁੱਟੀ ਲੇਟ ਕੀਤੀ ਗਈ ਸਕੂਲ ਦੀ, ਜੋ ਕਿ ਤੁਸੀਂ ਹਾਲਤ ਕੈਮਰੇ ਵਿੱਚ ਦੀ ਸਭ ਨੂੰ ਦਿਖਾ ਦਿਓ ਵੀ ਕੀ ਆ। ਇਹਦੇ ਕਰਕੇ ਕੱਲ ਇੱਕ ਟਰਾਲੇ ਦਾ ਐਕਸਲ ਟੁੱਟ ਗਿਆ। ਐਕਸਲ ਟੁੱਟਣ ਦੀ ਵਜ੍ਹਾ ਨਾਲ ਰਸਤਾ ਜਿਹੜਾ ਸੀ ਉਹ ਉੱਥੇ ਬਲੌਕ ਹੋ ਗਿਆ ਤੇ ਸਕੂਲ ਨੇ ਆਪਦੀ ਨਾਕਾਮੀ ਛੁਪਾਉਣ ਲਈ ਪੇਰੈਂਟਸ ਨੂੰ ਮੈਸੇਜ ਨਹੀਂ ਕੀਤਾ ਜੀ, ਜਿਹਦਾ ਕਿ ਖਿਆਮਾ ਸਾਡੇ ਦੋਸਤ ਜਸਵਿੰਦਰ ਸਿੰਘ ਵੈਨ ਡਰਾਈਵਰ ਆ, ਉਹਨੂੰ ਭੁਗਤਣਾ ਪੈ ਗਿਆ ਜੀ। 35 ਮਿੰਟ ਛੁੱਟੀ ਲੇਟ ਹੋਣ ਦੀ ਵਜ੍ਹਾ ਨਾਲ ਰੀਜਨ ਇਹ ਆ ਕਿ ਪੇਰੈਂਟਸ ਨੂੰ ਮੈਸੇਜ ਨਹੀਂ ਸੀਗਾ। ਇੱਥੋਂ ਗੱਡੀਆਂ 2:35 ਤੇ ਨਿਕਲੀਆਂ, ਛੁੱਟੀ ਦਾ ਟਾਈਮ 2 ਵਜੇ ਆ ਜੀ, ਤੇ ਘਰ ਪਹੁੰਚਦੇ ਆ ਵੈਨਾਂ ਨੂੰ ਰਸਤੇ ਦੀ ਮਾਲੀ ਹਾਲਤ ਕਰਕੇ 3 ਵੱਜ ਗਏ ਜੀ। ਉਹ ਪੇਰੈਂਟਸ ਨੇ ਫੋਨ ਕੀਤਾ ਤੇ ਟ੍ਰੈਫਿਕ ਦੀ ਵਜ੍ਹਾ ਨਾਲ ਸਾਡੇ ਵੀਰ ਨੇ ਫੋਨ ਨਾ ਚੱਕਿਆ ਤੇ ਉਸ ਤੋਂ ਬਾਅਦ ਉਸਨੇ ਜਦੋਂ ਉਸ ਨੂੰ ਗਾਲ ਕੱਢ ਕੇ ਪੁੱਛਿਆ ਕਿ ਤੂੰ ਸਾਡਾ ਫੋਨ ਨਹੀਂ ਚੱਕਿਆ, ਇਸ ਤੋਂ ਉਹਨਾਂ ਦੀ ਬਹਿਸ ਹੋ ਗਈ ਔਰ ਉਸਨੇ ਇੱਕ ਗੜਾਸੀ ਉਸਦੇ ਪੇਟ ਤੇ ਵਾਰ ਕੀਤਾ ਔਰ ਇੱਕ ਉਹਦੇ ਗੁੱਟ ਤੇ ਕੀਤਾ, ਜੋ ਕਿ ਹੁਣ ਜੇਰੇ ਇਲਾਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਦਾਖਲ ਹੈ। ਕੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਸਕੂਲ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਠੀਕ ਆ ਕੀਤੀ ਜਾਵੇ ਅਤੇ ਉਸ ਜੋ ਕਿ ਬੰਦੇ ਨੇ ਸਾਡੇ ਬੰਦੇ ਦੇ ਗੜਾਸੀ ਮਾਰੀ ਹੈ, ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਨਾਲ ਕੋਈ ਵੀ ਸਿੱਧਾ ਸੰਬੰਧ ਨਹੀਂ ਹੈਗਾ। ਕੱਲ ਰਸਤੇ ਦੇ ਅੰਦਰ ਇੱਕ ਟਰੈਕਟਰ ਟਰਾਲੀ ਖਰਾਬ ਹੋ ਗਈ ਸੀ, ਜਿਸ ਦਾ ਐਕਸਲ ਟੁੱਟਿਆ ਹੋਇਆ ਸੀ। ਉਸ ਕਰਕੇ ਰਸਤਾ ਬਲਾਕ ਹੋਇਆ ਹੋਇਆ ਸੀ, ਜਿਸ ਕਰਕੇ ਸਕੂਲ ਐਡਮਿਨਿਸਟ੍ਰੇਸ਼ਨ ਨੇ ਕੋਈ 10-15 ਮਿੰਟ ਡਰਾਈਵਰਾਂ ਦੇ ਕਹਿਣ ਤੇ ਹੀ ਛੁੱਟੀ ਲੇਟ ਕੀਤੀ ਤਾਂ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਨਾ ਰੁਕਣਾ ਪਵੇ ਤੇ ਸਕੂਲ ਦੇ ਅੰਦਰ ਹੀ ਇਹਨਾਂ ਨੂੰ 10-15 ਮਿੰਟ ਬਾਅਦ ਛੁੱਟੀ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਿਸੇ ਪੈਰੈਂਟ ਨੇ, ਜੋ ਮੇਰੇ ਧਿਆਨ 'ਚ ਆਇਆ, ਜੋ ਇੱਕ ਵੀਡੀਓ ਵਾਇਰਲ ਹੋਈ ਹੋਈ ਹੈ ਅੱਜ ਕੱਲ੍ਹ, ਜੋ ਮੈਂ ਵੀ ਦੇਖੀ ਹੈ, ਉਹਦੇ ਅੰਦਰ ਕੋਈ ਪੈਰੈਂਟ ਨੇ ਕੋਈ ਗੰਡਾਸੇ ਟਾਈਪ ਦਾ ਹਥਿਆਰ ਲੈ ਕੇ ਕੋਈ ਡਰਾਈਵਰ ਨਾਲ ਕਿਸੇ ਨਾਲ ਬਹਿਸ ਹੋ ਰਹੀ ਹੈ।
ਇਹਦੇ ਨਾਲ ਸਾਡਾ ਕੋਈ ਸਿੱਧਾ ਜਾਂ ਅਸਿੱਧਾ ਵੀ ਤਾਲੁਕ ਨਹੀਂ ਹੈਗਾ। ਅਗਰ ਉਸਨੇ ਕੋਈ ਐਜੀ ਕੋਈ ਕਿਸੇ ਵੀ ਪੈਰੈਂਟ ਵੱਲੋਂ ਜਾਂ ਕੁਝ ਹੋਇਆ ਹੈ ਤਾਂ ਉਹਦੀ FIR ਕਰਵਾਉਣੀ ਚਾਹੀਦੀ ਹੈ, ਉਹਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਵਾਉਣੀ ਚਾਹੀਦੀ ਹੈ। ਇਹਦੇ ਨਾਲ ਸਕੂਲ ਦਾ ਤਾਂ ਕੋਈ ਸੰਬੰਧ ਹੀ ਨਹੀਂ ਹੈ।
ਪ੍ਰਿੰਸੀਪਲ ਸਾਹਿਬ।